ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਗਤਪੁਰਾ ਪਿੰਡ ਦੋਸਤੋ ਬਿਲਕੁਲ ਨੇੜੇ ਅਲਗੋਂ ਕੋਠੀ, ਬੱਲਿਆਂ ਵਾਲਾ ਪਿੰਡ, ਮਹਿਮੂਦਪੁਰ, ਠੀਕ ਹੈ, ਨਵਾਂ ਪਿੰਡ, ਇਹ ਬਿਲਕੁਲ ਨੇੜੇ ਨੇੜੇ ਨਾਲ ਨਾਲ ਲੱਗਦੇ ਪਿੰਡ ਆ। ਬਹਿੜਵਾਲ ਪਿੰਡ ਵੀ ਥੋੜੀ ਦੂਰੀ ਤੇ ਆ। ਤੇ ਭਿੱਖੀਵਿੰਡ ਤੋਂ ਜੇਕਰ ਦੂਰੀ ਦੀ ਗੱਲ ਕਰੀਏ ਤੇ 8-10 ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਜਗਤਪੁਰੇ ਦੀ। ਸੋ ਵੀਰ ਸੰਦੀਪ ਕੋਲ ਆਇਆ ਦੋਸਤੋ। ਵੈਸੇ ਜਿਹੜੇ ਨਗ ਜਿਹੜੇ ਤੁਸੀਂ ਦੇਖ ਰਹੇ ਜੇ ਘਰੇਲੂ ਆ, ਪਸ਼ੂ ਸਾਰੇ ਘਰੇਲੂ ਆ, ਘਰੇ ਰੱਖੇ ਹੋਏ ਆ ਵੀਰ ਨੇ। ਤੇ ਇੱਕ ਵਹਿੜ ਵੀਰ ਸੇਲ ਕਰਦਾ ਪਿਆ। ਇਹ ਵਹਿੜ ਦੀ ਪੂਰੀ ਡਿਟੇਲ ਆਪਾਂ ਇਹਨਾਂ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਵਹਿੜ ਵੱਛੀ ਜਿਹੜੀ ਆ ਦੋਸਤੋ ਬਿਲਕੁਲ ਤਾਜ਼ੀ ਸੂਈ ਆ। ਸੋ ਕੀ ਕਿੰਨਵਾਂ ਸੂਆ ਦੋਸਤੋ, ਕੀ ਰੇਟ ਪੜਤਾ ਰਹੂਗਾ, ਕਿੰਨਾ ਦੁੱਧ ਆ ਇਸ ਵਕਤ ਇਹਦੇ ਥੱਲੇ ਮੌਜੂਦ, ਉਹ ਪੂਰੀ ਜਾਣਕਾਰੀ ਆਪਾਂ ਲੈ ਲੈਂਦੇ ਆ ਵੀਰ ਸੰਦੀਪ ਸਿੰਘ ਤੋਂ। ਅੱਜ ਤਰੀਕ ਦੋਸਤੋ ਨੋਟ ਕਰ ਲਓ, ਅੱਜ 10 ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 5, 5:30 ਵਜੇ ਦਾ। ਸੰਦੀਪ, ਅੱਜ ਵੀਰੇ ਜਿਹੜੀ ਆਪਾਂ ਇਹ ਵਹਿੜ ਸੇਲ ਕਰਦੇ ਪਏ ਆ, ਕੀ ਡਿਟੇਲ ਹੈ ਇਹਦੀ, ਸੂਆ ਕਿੰਨਵਾਂ ਸੂਈ ਆ?
ਹਾਂਜੀ, ਇਹ ਦੂਜੇ ਸੂਏ ਸੂਈ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ।
ਤੇ ਅੱਜ ਦਿਨ ਕਿੰਨੇ ਹੋ ਗਏ ਆ?
ਇਹਨੂੰ 5 ਤੋਂ 6 ਦਿਨ ਹੋਏ ਅੱਜ ਸੰਧੂ ਸਾਹਿਬ, ਮਗਰ ਵੱਛੀ ਆਈ ਸਾਹੀਵਾਲ ਦੀ।
ਠੀਕ ਹੈ ਜੀ। ਤਾਂ ਦੋਸਤੋ 5-6 ਦਿਨ ਦਾ ਸਮਾਂ ਹੋਇਆ, ਦੂਜਾ ਸੂਆ ਵਹਿੜ ਸੂਈ ਆ। ਆਹ ਬੱਚਾ ਮਗਰ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਜਰਸੀ ਬਰੀਡ ਦੇ ਵਿੱਚ ਆਹ ਮਗਰ ਵੱਛੀ ਆ ਗਈ, ਠੀਕ ਹੈ ਜੀ। ਸੋ ਵੱਛੀ ਬਹੁਤ ਸੋਹਣੀ ਹੈ, ਲਾਲ ਰੰਗ ਦੇ ਵਿੱਚ ਆਪਾਂ ਕਹਿ ਦਿੰਦੇ ਵੀ ਬਿਲਕੁਲ ਲਾਲ ਰੰਗ ਦੇ ਵਿੱਚ ਵੱਛੀ ਆ, ਇੱਕ ਰੰਗ। ਤੇ ਸੰਦੀਪ ਦੂਜਾ ਸੂਆ ਤੇ 5-7 ਦਿਨਾਂ ਦੀ ਸੂਈ ਹੈ, ਦੁੱਧ ਕਿੰਨਾ ਚਵਾ ਦਾਂਗੇ ਇਹਦੇ ਥੱਲੇ?
ਦੁੱਧ ਇਸ ਟਾਈਮ ਸੰਧੂ ਸਾਹਿਬ ਜਿਹੜਾ ਹਾਜ਼ਰ ਆ ਉਹ 13 ਲੀਟਰ ਆ। ਆਪਾਂ ਐਵੇਂ 15 ਨਹੀਂ 16 ਨਹੀਂ ਆਂਦੇ, ਜਿਹੜਾ ਹਾਜ਼ਰ ਆ ਉਹ 13 ਲੀਟਰ ਆ ਇਸ ਟਾਈਮ।
13 ਲੀਟਰ। ਅੱਛਾ ਜੀ,
ਅਜੇ ਮੈਲਾ ਮਾਰਦੀ ਆ, ਬੋਲੇ ਤੋਂ ਬਾਹਰ ਹੀ ਨਿਕਲੀ ਸੰਧੂ ਸਾਹਿਬ, ਇਹ ਦੁੱਧੋਂ ਇਹਨੇ ਤੁਰਨਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ 13 ਲੀਟਰ ਅੱਜ ਦੁੱਧ ਇਹਦੇ ਥੱਲੇ ਮੌਜੂਦ ਆ। ਤੇ ਇੱਕ ਰੰਗ ਵੈੜ ਬਿਲਕੁਲ ਤੁਸੀਂ ਇਹ ਸਾਹਮਣੇ ਦੇਖ ਰਹੇ ਜੀ, ਠੀਕ ਹੈ ਜੀ, ਬਲੈਕ ਰੰਗ ਦੇ ਵਿੱਚ ਆ, ਇੱਕ ਰੰਗ ਆ, ਕੋਈ 6-7 ਦਿਨਾਂ ਦੀ ਸੂਈ ਆ, ਅੱਜ 13 ਲੀਟਰ ਤੇ ਚੱਲ ਰਹੀ ਆ। ਬਾਕੀ ਦੋਸਤੋ ਮੈਲੇ ਤੋਂ ਚੱਲਣ ਤੋਂ ਬਾਅਦ ਆਪਾਂ ਉਮੀਦ ਕਰਦੇ ਹਾਂ ਪਸ਼ੂ ਦੀ ਚਲੋ ਕੋਈ ਚੰਗੀ ਖੁਰਾਕ, ਕੋਈ ਚੰਗੀ ਸੇਵਾ ਕਰ ਲੂ ਵੀਰ, ਤੇ ਦੁੱਧ ਹੋ ਸਕਦਾ ਵੀ ਦੋਸਤੋ ਹੋਰ ਵੀ ਕਿਲੋ ਖੰਡ ਵਧਾਵੇ, ਠੀਕ ਆ।
ਦੁੱਧ 15-16 ਲੀਟਰ ਸੰਧੂ ਸਾਹਿਬ ਕਰੂਗੀ ਰਮਾਨ ਨਾਲ।
ਠੀਕ ਹੈ ਜੀ, ਠੀਕ ਹੈ,
ਆਪਾਂ ਕਿਹੜੀ ਲਿਆਂਦੀ, ਘਰ ਦੀ ਵਹਿੜ ਆ।
ਠੀਕ ਹੈ ਜੀ।
ਹਾਂਜੀ,
ਤੇ ਸੰਦੀਪ ਬਾਕੀ ਚੋਣ ਚਾਣ ਦੀ ਕਿੱਦਾਂ ਵੀਰੇ?
ਚੋਣ ਚਾਣ ਦੀ ਬਿਲਕੁਲ ਓਕੇ ਸੰਧੂ ਸਾਹਿਬ। ਇੱਕ ਆਪਾਂ ਨਾ ਉਹ ਦੱਸਣਾ ਸੀ ਮਾੜਾ ਜਿਹਾ, ਜਿਹੜਾ ਬਹਿਣੀ ਵਾਲਾ ਥਣ ਅਗਲਾ ਉਹ ਘੱਟ ਆ।
ਅੱਛਾ, ਇਸ ਵਾਰੀ ਘੱਟ ਹੋਇਆ ਸੀਗਾ, ਪਿਛਲੀ ਵਾਰ ਕਿਵੇਂ ਸੀਗਾ?
ਹਾਂਜੀ ਹਾਂਜੀ, ਪਿਛਲੀ ਵਾਰ ਓਕੇ ਸੀ ਜੀ।
ਅੱਛਾ ਜੀ।
ਹਾਂਜੀ, ਬਾਕੀ ਥਣਾਂ ਦੀ ਆਪਣੀ ਗਰੰਟੀ ਆ, ਕੋਈ ਧਾਰ ਦਾ ਫਰਕ ਨਹੀਂ, ਕੋਈ ਚੱਕਰ ਨਹੀਂ।
ਤੇ ਬਾਕੀ ਕੋਈ ਦਵਾਈ ਦੂਈ ਆਪਾਂ ਜਿੱਦਾਂ ਦੇ ਰਹੇ ਆ ਉਹ ਥੋੜੀ ਬਹੁਤੀ ਨਾਲ ਚਲਾਈ ਸੀ, ਕੋਈ ਦੇਖਿਆ ਕੋਈ ਫਰਕ ਆ?
ਹਾਂਜੀ ਹਾਂਜੀ, ਉਹ ਜੀ ਚੱਲੀ ਜਾਂਦੀ ਆ ਜੀ, ਅੱਗੇ ਨੂੰ ਕਾਫੀ ਸੈੱਟ ਹੋ ਗਿਆ ਜੀ, ਮਤਲਬ ਹੋ ਜਾਊਗਾ ਜੀ।
ਅੱਛਾ, ਠੀਕ ਹੈ ਜੀ। ਕਿੰਨੀਆਂ ਕੁ ਧਾਰਾਂ ਜੇ ਪਰਲੇ ਥਣ ਅਗਲੇ ਨਾਲ ਦੇਖ ਰਹੀਆਂ ਹੁਣ ਆਪਾਂ ਸੰਦੀਪ?
ਸੰਧੂ ਸਾਹਿਬ, ਕੋਈ 10-15 ਧਾਰਾਂ ਨਾਲ ਫਰਕ ਹੋਊਗਾ।
ਅੱਧੋ ਅੱਧ ਦਾ ਫਰਕ ਤੇ ਨਹੀਂਗਾ?
ਨਹੀਂ ਨਹੀਂ ਜੀ, ਇੰਨਾ ਫਰਕ ਨਹੀਂ ਹੈਗਾ।
ਅੱਛਾ ਜੀ, ਕੋਈ 10-15 ਕੁ ਧਾਰਾਂ, 10-15 ਧਾਰਾਂ ਇਹਦੇ 'ਚ ਘੱਟ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ।
ਤਾਂ ਦੋਸਤੋ ਜਿਹੜਾ ਅਗਲਾ ਥਣ ਆ ਬਹਿਣੀ ਬਾਈ ਵਾਲਾ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਜੀ।
ਆਪਾਂ ਸੰਧੂ ਸਾਹਿਬ ਜੋ ਸੱਚ ਦੱਸਣਾ ਜੋ ਵੀ ਹੈਗਾ, ਕੱਲ ਨੂੰ ਕੋਈ ਆਪਾਂ ਨੂੰ ਲਾਂਭਾ ਨਾ ਦੇਵੇ।
ਸਹੀ ਹੈ ਜੀ, ਸਹੀ ਹੈ, ਬਿਲਕੁਲ। ਸੋ ਦੋਸਤੋ 10-15 ਧਾਰਾਂ ਜਿਹੜੀਆਂ ਇਹਦੇ 'ਚ ਘੱਟ ਆ ਜੇ ਕੰਪੇਅਰ ਕਰੀਏ ਆਪਾਂ ਉਲਟ ਬਹਿਣੀ ਵਾਲੇ ਅਗਲੇ ਥਣ ਦੇ ਨਾਲ।
ਹਾਂਜੀ।
ਤੇ ਵੀਰਾਂ ਦਾ ਵੀ ਦਵਾਈ, ਕਿਉਂਕਿ ਘਰੇਲੂ ਦਵਾਈ ਵੀ ਦਿੰਦੇ ਆ, ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ। ਸੋ ਵੀਰ ਇਹ ਨਾ ਆਖਣ ਵੀ ਵੀਰ ਹੁਣ ਦਵਾਈ ਦਿੰਦੇ ਆ ਧਾਰਾਂ ਘੱਟ ਵੱਧ ਆ, ਇਹ ਪਸ਼ੂ ਕਿਸੇ ਵਿੱਚ ਵੀ ਕੋਈ ਕਮੀ ਪੇਸ਼ੀ ਵੇਖਣ ਦੇ ਵਿੱਚ ਆ ਸਕਦੀ ਆ। ਤੇ ਉਹ ਦਵਾਈ ਦਵੂਈ ਦੀ ਨਾਲ ਚੱਲ ਰਹੀ ਆ, ਥੋੜਾ ਬਹੁਤਾ ਵੀਰਾਂ ਦਾ ਫਰਕ ਰਹਿ ਗਿਆ, ਫਿਰ ਵੀ ਕੋਈ 15 ਕੁ ਧਾਰਾਂ ਦਾ ਫਰਕ ਹੈਗਾ, ਉਹ ਦੱਸ ਕੇ ਦਵਾਂਗੇ। ਸੇਲ ਕਰਦੇ ਪਏ ਨੇ, ਵੇਚਦੇ ਪਏ ਆ, ਤੇ ਉਹਦਾ ਵੀ ਦੱਸ ਕੇ ਦਵਾਂਗੇ 15 ਕੁ ਧਾਰਾਂ ਘੱਟ ਆ, ਠੀਕ ਆ ਜੀ। ਤੇ ਬਾਕੀ ਕੱਦ ਕੁੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਦੇ ਵਿੱਚ ਆ ਦੋਸਤੋ, ਠੀਕ ਆ। ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਬਾਕੀ ਆਰਡਰ ਉਡਰ ਦੀ ਕੁਆਲਿਟੀ ਮਗਰਲੀ ਸਾਈਡ ਤੋਂ ਤੁਸੀਂ ਇਹ ਵੇਖ ਸਕਦੇ ਜੇ। ਹੁਣ ਸਮਾਂ ਵੀ ਜਿਹੜਾ ਦੋਸਤੋ ਚਵਾਈ ਦਾ ਹੋਇਆ ਪਿਆ। ਵੈਸੇ ਸਵੇਰ ਚਵਾਈ ਕਿੰਨੇ ਵਜੇ ਕੀਤੀ ਹੈ ਵੀਰ?
ਸੰਧੂ ਸਾਹਿਬ 6 6:30 ਕਰੀਦੀ ਆ ਆਪਾਂ।
ਠੀਕ ਹੈ ਜੀ, 6, 6:30 ਵਜੇ ਦੋਸਤੋ ਚਵਾਈ ਜਿਹੜੀ ਆ ਕਰਦਾ ਵੀਰ।
ਹਾਂਜੀ ਹਾਂਜੀ।
ਹੁਣ ਵੀ ਫਿਲਹਾਲ ਕੋਈ 5, 5:30 ਵਜੇ ਦਾ ਸਮਾਂ, ਠੀਕ ਹੈ, ਚਵਾਈ ਦਾ ਵੈਸੇ ਸਮਾਂ ਹੋਇਆ ਪਿਆ ਫਿਲਹਾਲ।
ਮੱਝਾਂ ਵਾਲੀ ਚਵਾਈ ਲੱਗੀ ਆ ਜੀ, ਉਦਾਂ ਪੋਲੀ ਬਿਲਕੁਲ।
ਠੀਕ ਹੈ ਜੀ।
ਹਾਂਜੀ।
ਲੈ ਸੰਦੀਪ, ਇੱਕ ਵਾਰੀ ਖੋਲ ਕੇ ਮਾੜਾ ਤੋਰ ਕੇ ਦਿਖਾਈਏ ਭਰਾ। ਮਗਰ ਵੀ ਵੱਛੀ ਹੈ ਦੋਸਤੋ, ਚਲੋ ਵਾਧੇ ਦਾ ਸੌਦਾ ਹੈ, ਮਗਰ ਵੱਛੀ ਆ, ਕੋਈ ਸ਼ੌਂਕ ਨਾਲ ਵੀਰ ਵੱਛੀ ਸਾਂਭ ਲੈਂਦਾ, ਠੀਕ ਹੈ ਜੀ। ਅਗਲੇ ਟਾਈਮ ਨੈਕਸਟ ਪਸ਼ੂ ਨਾਲ ਇੱਕ ਹੋਰ ਰਲ ਜਾਂਦਾ, ਠੀਕ ਹੈ ਜੀ। ਆਹ ਦੇਖੋ। ਬਾਕੀ ਸੰਦੀਪ ਕੋਈ ਵੰਗਾ ਵੁੰਗਾ ਰੱਸੀ ਪਾਉਣੀ ਪੈਂਦੀ ਨਿਆਣਾ?
ਸੰਧੂ ਸਾਹਿਬ ਭਾਵੇਂ ਪਾਓ ਭਾਵੇਂ ਨਾ ਪਾਓ, ਆਪਦੀ ਮਰਜ਼ੀ, ਅਸੀਂ ਉੱਦਾਂ ਪਾ ਕੇ ਚੋਣੇ ਆ ਜੀ।
ਠੀਕ ਹੈ ਜੀ, ਠੀਕ ਹੈ।
ਤਾਂ ਠੰਡੀ ਆ ਬਿਲਕੁਲ, ਲੱਤ ਨਹੀਂ ਲਾਉਂਦੀ।
ਲਓ ਦੋਸਤੋ ਆਪਦੀ ਖੁਸ਼ੀ ਆ, ਵੰਗਾ ਰੱਸੀ ਕਿਸੇ ਵੀਰ ਨੇ ਪਾਉਣਾ ਹੀ ਆ ਪਾ ਲੇ, ਠੀਕ ਹੈ ਜੀ, ਨਹੀਂ ਤੇ ਲੋੜ ਨਹੀਂ ਹੈਗੀ, ਠੀਕ ਹੈ।
ਬੰਦ ਗਏ ਜੀ।
ਆਹ ਬੰਨ ਦੋ ਜੀ, ਠੀਕ ਆ। ਤੇ ਸੰਦੀਪ ਇਹਦੀ ਡਿਮਾਂਡ ਕੀ ਕਰਦਾ ਵੀਰ, ਕਿੱਥੋਂ ਤੱਕ ਲੈ ਦੇ ਕਰਦੇ ਪਏ ਜੀ?
ਸੰਧੂ ਸਾਹਿਬ ਆਪਾਂ ਮੁੱਲ ਜਾਇਜ਼ ਹੀ ਕਰਨਾ ਦੇਣ ਲੈਣ ਵਾਲਾ।
ਹਾਂਜੀ
ਮੁੱਲ 37,000 ਦੀ ਡਿਮਾਂਡ ਆ ਤੇ 34 ਆਪਾਂ 34 ਹਾਂ ਨਾ ਕਰ ਦੇ ਦਾਂਗੇ ਜੀ।
ਹਾਂਜੀ। ਵੀ ਜਿਹੜੀ ਮਤਲਬ ਕਿ ਜਿੱਥੇ ਕੁ ਤੱਕ ਆਪਾਂ ਮਤਲਬ ਕਿ ਜੈਸ ਨੂੰ ਉਹ ਕਰ ਦੇਣੀ ਹੈ
ਜਿਹੜੇ ਪੱਕੇ ਯੈਸ ਨੋ ਇਹ ਕਰ ਹੀ ਦੇਣੀ ਆ, ਇਹ ਤੋਂ ਮਾਨਤਾਨ ਕਰ ਦਾਂਗੇ ਜੀ।
ਤੇ 34 ਚੋਂ।
ਹਾਂਜੀ ਹਾਂਜੀ।
ਠੀਕ ਹੈ ਜੀ, ਹਾਂ
ਜੇ ਕੋਈ ਦੂਰੋਂ ਆਊ ਭੈਣ ਭਰਾ ਉਦੋਂ ਇਹ ਤੋਂ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ। ਇੰਨੇ ਦਾ ਆਉਂਦਾ ਵੀ ਅੱਜ ਕੱਲ੍ਹ ਜੀ ਕੁਝ।
ਬਿਲਕੁਲ ਜੀ। ਲਓ ਦੋਸਤੋ ਡਿਮਾਂਡ ਚਾਹੇ 38 36 ਕੁਛ ਵੀ ਆ, 34,000 ਲੈਣ ਦੇਣਾ ਯੈਸ ਨੋ, ਤੇ 34,000 ਦੇ ਵਿੱਚੋਂ ਵੀ ਥੋੜਾ ਬਹੁਤਾ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਹਾਂਜੀ।
ਉਹ ਠੀਕ ਹੈ ਜੀ, ਠੀਕ ਆ।
ਖੁੱਲਾ ਕਰ ਦਾਂਗੇ ਜੀ ਮਾਨਤਾਨ। ਹਾਂਜੀ।
ਤੇ ਫਿਲਹਾਲ ਦੋਸਤੋ ਇਹ ਵੈੜ ਸੀ ਅੱਜ ਵੀਰ ਦੇ ਕੋਲ ਜਿਹੜੀ ਵਿਕਾਊ ਆ, 13 ਲੀਟਰ ਹੁਣ ਮੌਕੇ ਤੇ ਹਾਜ਼ਰ ਆ। ਕੋਈ ਚੰਗੀ ਵੀਰ ਸੇਵਾ ਕਰ ਲੂਗਾ, ਤੇ ਹਰ ਵਾਰ ਆਪਾਂ ਕਹਿੰਦੇ ਆ ਦੋਸਤੋ ਦੁੱਧ ਸੇਵਾ ਦਾ, ਕੋਈ ਚੰਗੀ ਸੇਵਾ ਕਰ ਲੂਗਾ ਕਿਲੋ 2 ਕਿਲੋ ਤੁਸੀਂ ਵਧਾ ਵੀ ਸਕਦੇ ਜੇ। ਫਿਲਹਾਲ ਅੱਜ ਮੌਕੇ ਤੇ ਜੋ ਥੱਲੇ ਦੁੱਧ ਚਵਾ ਦੇਣਾ ਤੁਹਾਨੂੰ ਉਹ ਦੱਸ ਦਿੱਤਾ, ਠੀਕ ਆ ਜੀ। ਬੱਚਾ ਮਗਰ ਬਹੁਤ ਸੋਹਣਾ, ਵੱਛੀ ਮਗਰ।
ਚੰਗੇ ਟੀਕੇ ਦੀ ਹੈ ਤੇ ਸੀਮਨ ਵਧੀਆ ਪਿਆ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ।
ਅੱਛਾ ਸੰਦੀਪ, ਇੱਕ ਨੰਬਰ ਬੋਲ ਦੇ ਵੀਰ।
ਨੰਬਰ ਆਪਾਂ 93756 3006 ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ, ਇਹ ਐਡਰੈਸ ਆ ਤੁਸੀਂ ਕਨਫਰਮ ਕਰ ਲਿਆ। ਨੰਬਰ ਸਕਰੀਨ ਤੇ ਲੱਗਾ ਹੈ, ਨੰਬਰਾਂ ਤੇ ਕਾਲ ਕਰ ਸਕਦੇ ਜੇ। ਕਿਸੇ ਟਾਈਮ ਵੀ ਦੋਸਤੋ ਤੁਸੀਂ ਘਰੇ ਆਣ ਕੇ ਆਪਦੀ ਚੋ ਕੇ ਨਰਕ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ, ਠੀਕ ਹੈ ਜੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।